ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Sandeep Choudhary, ਤੁਸੀਂ ਬਣੇ ਹੋਏ ਹੋ News89 Punjab ਤੇ। ਦੋਸਤੋ, ਕੱਲ੍ਹ ਅਸੀਂ ਰਾਜਪੁਰਾ ਦੇ ਸਿਵਲ ਹਸਪੀਟਲ ਦੇ ਵਿੱਚ ਇੱਕ ਬਜ਼ੁਰਗ ਦੀ ਜਿਹੜੀ ਖਬਰ ਹੈ, ਸਟੋਰੀ ਹੈ, ਉਹ ਤੁਹਾਨੂੰ ਦਿਖਾਈ ਸੀ ਤੇ ਤੁਹਾਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਸਤੇ ਬੇਨਤੀ ਕੀਤੀ ਸੀ। ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਤੁਸੀਂ ਸੈਂਕੜੋਂ ਦੀ ਸੰਖਿਆ ਦੇ ਵਿੱਚ ਪੋਸਟ ਨੂੰ ਸ਼ੇਅਰ ਕੀਤਾ ਤੇ ਕਈ ਸਮਾਜ ਸੇਵੀ ਸੰਸਥਾਵਾਂ, ਲੋਕਾਂ ਦੇ ਸ਼ਹਿਰ ਵਿੱਚੋਂ ਫੋਨ ਆਏ, ਜਿਨ੍ਹਾਂ ਨੇ ਸਾਡੀ ਹੌਸਲਾ ਅਫਜ਼ਾਈ ਤਾਂ ਕੀਤੀ, ਉਹਨਾਂ ਦੇ ਫੋਨ ਆਏ ਕਿ ਤੁਸੀਂ ਇਹ ਬਹੁਤ ਵਧੀਆ ਕੰਮ ਕੀਤਾ ਹੈ, ਅਸੀਂ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਤੇ ਕਈ ਲੋਕਾਂ ਨੇ ਕਿਹਾ ਕਿ ਅਸੀਂ ਪੈਸੇ ਕਿੱਥੇ ਪਾਈਏ? ਅਸੀਂ ਉਹਨਾਂ ਨੂੰ ਕਿਹਾ ਕਿ ਪੈਸੇ ਸਕਰੀਨ ਤੇ ਨੰਬਰ ਆ ਰਿਹਾ ਹੈ, ਉੱਥੇ ਹੀ ਪਾਓ ਤਾਂ ਕਿ ਇਸ ਬਜ਼ੁਰਗ ਦੀ ਸੇਵਾ ਹੋ ਸਕੇ। ਲੇਕਿਨ ਕਈ ਲੋਕ ਹਸਪੀਟਲ ਵੀ ਪਹੁੰਚੇ। ਉਸ ਤੋਂ ਪਹਿਲਾਂ ਹਸਪੀਟਲ ਵੱਲੋਂ ਲੁਧਿਆਣਾ ਦੇ ਵਿੱਚ ਮਾਨਵਤਾ ਦੀ ਸੇਵਾ ਸੁਸਾਇਟੀ ਲੁਧਿਆਣਾ ਉਸ ਸ਼ਖਸ ਨੂੰ ਜਿਹੜਾ ਹੈ ਰੈਫਰ ਕਰ ਦਿੱਤਾ ਗਿਆ। ਤੇ ਜਿਹੜੀ ਸਕਰੀਨ ਤੇ ਤੁਸੀਂ ਦੋ ਮਹਿਲਾਵਾਂ ਦੇਖ ਰਹੇ ਹੋ, ਇਹ ਬੜੀ ਮੁਸ਼ੱਕਤ ਦੇ ਨਾਲ ਐਂਬੂਲੈਂਸ ਕਰਕੇ ਇਸ ਸ਼ਖਸ ਨੂੰ ਜਿਹੜਾ ਹੈ ਲੁਧਿਆਣਾ ਦੇ ਵਿੱਚ ਮਾਨਵਤਾ ਦੀ ਸੇਵਾ ਸੁਸਾਇਟੀ ਦੇ ਕੋਲ ਲੈ ਕੇ ਗਏ। ਉੱਥੇ ਇਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ, ਜਿੱਥੇ ਮਾਨਵਤਾ ਦੀ ਸੇਵਾ ਸੁਸਾਇਟੀ ਦੇ ਫਾਊਂਡਰ ਗੁਰਪ੍ਰੀਤ ਸਿੰਘ ਵੱਲੋਂ ਇਸ ਸ਼ਖਸ ਬਾਰੇ ਦੱਸਿਆ ਗਿਆ, ਰਾਜਪੁਰਾ ਦੇ ਸਿਵਲ ਹਸਪੀਟਲ ਬਾਰੇ ਦੱਸਿਆ ਗਿਆ ਤੇ ਪੰਜਾਬ ਸਿਹਤ ਸੁਵਿਧਾਵਾਂ ਬਾਰੇ ਵੀ ਦੱਸਿਆ ਗਿਆ। ਸੋ ਨਾਰਾਜ਼ਗੀ ਵੀ ਪ੍ਰਗਟ ਕੀਤੀ ਗਈ ਉਹਨਾਂ ਵੱਲੋਂ। ਤੇ ਤੁਸੀਂ ਵੀਡੀਓ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਉੱਥੇ ਜਾਂਦੇ ਹੀ ਇਸ ਬਜ਼ੁਰਗ ਦਾ ਜਿਹੜਾ ਹੈ ਇਲਾਜ ਸ਼ੁਰੂ ਕਰ ਦਿੱਤਾ ਗਿਆ ਤੇ ਇਹ ਬੋਲਣਾ ਵੀ ਸ਼ੁਰੂ ਕਰਤਾ ਇਸ ਬਜ਼ੁਰਗ ਨੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਇਲਾਜ ਵੀ ਹੋਇਆ। ਤੇ ਗੁਰਪ੍ਰੀਤ ਸਿੰਘ ਜੀ ਜਿਹੜੇ ਫਾਊਂਡਰ ਹੈ ਮਾਨਵਤਾ ਦੀ ਸੇਵਾ ਸੁਸਾਇਟੀ ਲੁਧਿਆਣਾ ਦੇ, ਜਿਨ੍ਹਾਂ ਦੀ ਰੋਜ਼ਾਨਾ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੈ ਤੇ ਲੋਕਾਂ ਦੀ ਬੜੀ ਸੇਵਾ ਕਰਦੇ ਆ, ਪਹਿਲਾਂ ਤਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ। ਤੇ ਤੁਹਾਨੂੰ ਬਿਨਾਂ ਦੇਰੀ ਕੀਤੇ ਉਹ ਵੀਡੀਓ ਦਿਖਾਉਂਦੇ ਆ, ਜਿਸ ਦੇ ਵਿੱਚ ਉਹਨਾਂ ਵੱਲੋਂ ਸਾਰਾ ਕੁਝ ਦੱਸਿਆ ਗਿਆ ਇਸ ਬਜ਼ੁਰਗ ਬਾਰੇ, ਜੋ ਅਸੀਂ ਮਾਨਵਤਾ ਦੀ ਸੇਵਾ ਸੁਸਾਇਟੀ ਲੁਧਿਆਣਾ ਵਿੱਚ ਇਹ ਵੀਡੀਓ ਨੂੰ ਸ਼ੂਟ ਕੀਤਾ। ਤੁਸੀਂ ਦੇਖੋ ਕਿ ਉਹਨਾਂ ਵੱਲੋਂ ਇਹ ਕੀ ਕਹਿਣਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰਨਾ ਚਾਹੀਦਾ, ਤਾਂ ਇਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਹੋਰ ਜਿਹੜੇ ਲੋਕ ਬੇਸਹਾਰਾ ਹੈ, ਉਹਨਾਂ ਨੂੰ ਵੀ ਜਿਹੜਾ ਹੈ ਇਹੋ ਜਿਹੀ ਸੁਸਾਇਟੀਆਂ ਸਾਂਭ ਸਕਣ ਤੇ ਉਹ ਆਪਣੀ ਜ਼ਿੰਦਗੀ ਜੀ ਸਕਣ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਹਸਬੈਂਡ ਸ਼੍ਰੀ ਅਜੇ ਮਿੱਤਲ ਜੀ ਦਾ, ਜਿਨ੍ਹਾਂ ਵੱਲੋਂ ਤੁਰੰਤ ਐਕਸ਼ਨ ਲੈਂਦੇ ਇਸ ਮਰੀਜ਼ ਨੂੰ ਸਾਂਭਿਆ ਗਿਆ ਮੌਕੇ ਤੇ, ਤੇ ਤੁਰੰਤ ਡਾਕਟਰਾਂ ਨੂੰ ਵੀ ਆਦੇਸ਼ ਦਿੱਤੇ ਗਏ। ਲੇਕਿਨ ਇਹਦੀ ਹਾਲਤ ਨੂੰ ਦੇਖਦੇ ਹੋਏ, ਕਿਉਂਕਿ ਇਹਦੇ ਨਾਲ ਕੋਈ ਸ਼ਖਸ ਹੈ ਨਹੀਂ ਸੀ ਮੌਜੂਦ, ਇਹ ਇਕੱਲਾ ਸੀਗਾ ਤੇ ਇਹ ਦੋ ਲੇਡੀਜ਼ ਹੀ ਜਿਹੜੀ ਹੈ ਐਫਰਟ ਕਰ ਰਹੀ ਸੀ, ਇਹਨਾਂ ਵੱਲੋਂ ਜਿਹੜਾ ਹੈ ਉਹਨੂੰ ਲੁਧਿਆਣਾ ਦੇ ਵਿੱਚ ਪਹੁੰਚਾਇਆ ਗਿਆ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਦਾਨੀ ਸੱਜਣਾ ਦਾ ਵੀ ਧੰਨਵਾਦ ਕਰਦਾ, ਸਹਿਯੋਗੀਆਂ ਦਾ ਵੀ ਧੰਨਵਾਦ ਕਰਦਾ, ਖਾਸ ਕਰ ਜਿਨ੍ਹਾਂ ਨੇ ਪੋਸਟ ਨੂੰ ਸ਼ੇਅਰ ਕੀਤਾ ਉਹਨਾਂ ਦਾ ਵੀ ਧੰਨਵਾਦ ਕਰਦਾ। ਬਿਨਾਂ ਦੇਰੀ ਕੀਤੇ ਤੁਹਾਨੂੰ ਦਿਖਾਉਂਦੇ ਹਾਂ ਉਹ ਸਾਰੀ ਵੀਡੀਓ, ਪੂਰੀ ਵੀਡੀਓ ਦੇਖੋ, ਤੁਹਾਡਾ ਵੀ ਮਨ ਇੱਕ ਵਾਰ ਭਾਵੁਕ ਹੋ ਜਾਏਗਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਓ ਲੈ ਕੇ ਚੱਲਦਾ ਤੁਹਾਨੂੰ ਤੇ ਦਿਖਾਨਾ ਵੀਡੀਓ।
ਬਸ ਬਾਪੂ, ਬਸ, ਬਸ, ਬਸ। ਬਾਪੂ, ਨਾਮ ਕੀ ਹੈ ਤੇਰਾ? ਹੈਂ? ਕੀ ਕਹਿੰਦੇ?
ਸ਼ੰਕਰ।
ਸ਼ੰਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਦੁਸਹਿਰਾ ਵਾ, ਸੰਗਤਾਂ ਜਾ ਰਹੀਆਂ, ਅੱਜ ਅਸੀਂ ਵੀ ਇੱਥੇ ਦੁਸਹਿਰਾ ਮਨਾ ਰਹੇ ਸੀ ਚਿੱਟੇ ਦਾ ਪੁਤਲਾ ਫੂਕ ਕੇ। ਪਰ ਉੱਥੇ ਹੀ ਅੱਜ ਅਸੀਂ ਹਜੇ ਇੱਧਰ ਸਾਰੇ ਰੁੱਝੇ ਹੋਏ ਸੀ। ਇਹ ਭੈਣਾਂ ਸਾਡੀਆਂ ਰਾਜਪੁਰੇ ਤੋਂ, ਪਟਿਆਲੇ ਜ਼ਿਲ੍ਹੇ ਤੋਂ ਇੱਕ ਬਜ਼ੁਰਗ ਨੂੰ ਲੈ ਕੇ ਇੱਥੇ ਪਹੁੰਚੀਆਂ, ਜਿਹਦੇ ਕੀੜੇ ਪਏ ਹੋਏ ਨੇ। ਤੇ ਭੈਣ ਟੀਚਰ ਆ। ਭੈਣ ਕਹਿੰਦੀ ਮੈਂ ਕਿਸੇ ਹੋਰ ਮਰੀਜ਼ ਦਾ ਪਤਾ ਲੈਣ ਪਹੁੰਚੀ ਸੀ ਉੱਥੇ ਰਾਜਪੁਰੇ ਸਿਵਲ ਹਸਪਤਾਲ 'ਚ। ਉੱਥੇ ਬਜ਼ੁਰਗ ਸ਼ੰਕਰ ਨਾਂ ਦਾ ਬਜ਼ੁਰਗ ਪਿਆ, ਕੈਥਲ ਜ਼ਿਲ੍ਹਾ ਹਰਿਆਣੇ ਦਾ ਦੱਸਦਾ ਆਪਣੇ ਆਪ ਨੂੰ। ਤੇ ਕਿਹੜਾ ਪਿੰਡ ਦੱਸਦਾ ਸੀ? ਚੂਹੜ ਮਾਜਰਾ ਪਿੰਡ ਦੱਸਦਾ ਸੀ। ਤੇ ਇਹਦੇ ਬੈੱਡ ਸੋਰ ਹੋਏ ਹੋਏ ਆ, ਬੈਕ ਸਾਈਡ ਤੇ ਕੀੜੇ ਪਏ ਹੋਏ ਆ ਬਜ਼ੁਰਗ ਦੇ, ਔਰ ਨਗਨ ਅਵਸਥਾ 'ਚ ਪਿਆ, ਔਰ ਸਿਰਫ ਤੇ ਸਿਰਫ ਕੀ ਕਰ ਰਿਹਾ? ਮੌਤ ਦਾ ਇੰਤਜ਼ਾਰ। ਔਰ ਆਪਣਿਆਂ ਨੂੰ ਤਾਂ ਛੱਡ ਹੀ ਦਿੱਤਾ, ਪਰ ਸਾਡੇ ਸਮਾਜ ਨੇ, ਸਾਡੇ ਸਿਸਟਮ ਨੇ ਵੀ ਛੱਡਤਾ ਇਹਨੂੰ। ਰਾਜਪੁਰੇ ਸ਼ਹਿਰ ਦੇ ਵਿੱਚ ਮੈਂ ਐਸਐਮਓ ਸਾਹਿਬ ਨੂੰ, ਪਟਿਆਲੇ ਦੇ ਐਸਐਮਓ ਸਾਹਿਬ ਨੂੰ ਬੇਨਤੀ ਕਰਦਾ, ਮੈਂ ਸੀਐਮ ਸਾਹਿਬ ਨੂੰ, ਹੈਲਥ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ ਜੀ, ਅੱਜ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਇਸ ਤਰ੍ਹਾਂ ਮਰੀਜ਼ਾਂ ਨੂੰ ਲੈ ਕੇ ਆਉਣਾ ਪਊਗਾ ਤਾਂ ਫਿਰ ਮਰੀਜ਼ ਜਾਣਗੇ ਕਿੱਥੇ? ਇਹ ਭੈਣ ਸਿਵਲ ਹਸਪੀਟਲ ਤੋਂ ਲੈ ਕੇ ਆਏ ਨਾ ਭੈਣ?
ਹਾਂਜੀ ਸਰ।
ਰਾਜਪੁਰੇ ਤੋਂ। ਉਹਨਾਂ ਨੇ ਛੁੱਟੀ ਦੇ ਦਿੱਤੀ ਤੁਹਾਡੀ?
ਹਾਂਜੀ, ਉਹ ਕਹਿੰਦੇ ਕਿ
ਡਿਸਚਾਰਜ ਕਰਤਾ ਜੀ ਉਹਨਾਂ ਨੇ।
ਜਿੱਥੇ ਲੈ ਕੇ ਜਾਣਾ ਤੁਸੀਂ ਲੈ ਜਾਓ। ਦੇਖੋ, ਕੋਈ ਰਿਸ਼ਤਾ ਨਹੀਂ, ਕੋਈ ਲਿਹਾਜ਼ ਨਹੀਂ, ਸਿਰਫ ਇਨਸਾਨੀਅਤ ਦੇ ਨਾਤੇ ਇਹਨਾਂ ਨੇ ਆਵਾਜ਼ ਚੁੱਕੀ ਤੇ ਇਹਨਾਂ ਦੇ ਨਾਲ ਹੀ ਭੇਜਤਾ ਛੁੱਟੀ ਕਰਕੇ। ਹਾਲਾਂਕਿ ਇਸ ਬਜ਼ੁਰਗ ਦੇ ਕੋਈ ਮੇਜਰ ਪ੍ਰੋਬਲਮ ਨਹੀਂ, ਇਹਦੇ ਕੋਈ ਇਹ ਨਹੀਂ ਹੈਗਾ ਵੀ ਇਹਦੇ ਕੋਈ ਕੈਂਸਰ ਆ ਜਾਂ ਇਹਦੇ ਕੋਈ ਬਹੁਤ ਵੱਡੀ ਮੇਜਰ ਹੈਗੀ ਆ ਬਿਮਾਰੀ। ਇਹਦੇ ਜਿਹੜੇ ਕੀੜੇ ਪਏ ਆ, ਜਿਹੜੇ ਇਹਦੇ ਬੈੱਡ ਸੋਰ ਹੋਏ ਆ, ਉਹ ਕੇਅਰ ਨਾ ਹੋਣ ਕਰਕੇ ਹੋਏ ਆ। ਔਰ ਇਹਦਾ ਚੂਲਾ ਟੁੱਟਿਆ ਹੋਇਆ ਵਾ, ਚੂਲੇ ਦੀ ਸਰਜਰੀ ਜੇ ਸਾਡੇ ਰਾਜਪੁਰੇ ਸ਼ਹਿਰ ਵਰਗੇ ਜਿਹੜੇ ਸਿਵਲ ਹਸਪੀਟਲ ਆ ਉਹਨਾਂ ਦੇ ਵੱਡੇ, ਜਾਂ ਜਗਰਾਉਂ, ਰਾਜਪੁਰਾ ਹੋ ਗਿਆ, ਖੰਨਾ ਹੋ ਗਿਆ, ਇਦਾਂ ਦੇ ਜਿਹੜੇ ਕਸਬੇ ਨੇ, ਵੱਡੇ ਕਸਬੇ, ਉਹਨਾਂ ਦੇ ਸਿਵਲ ਹਸਪਤਾਲਾਂ ਦੇ ਵਿੱਚ ਵੀ ਨਹੀਂ, ਤਾਂ ਲੁਧਿਆਣੇ ਸਾਡੇ ਕਿੱਡਾ ਵੱਡਾ ਸਿਵਲ ਹਸਪੀਟਲ ਆ, ਚੂਲੇ ਟੁੱਟੇ ਵਾਲਾ ਮਰੀਜ਼ ਜੀ ਇੱਥੇ ਭੇਜ ਦੋ, ਇਹ ਵੀ ਪਟਿਆਲੇ ਭੇਜ ਦਿੰਦੇ ਆ ਰਜਿੰਦਰਾ 'ਚ, ਇਹ ਵੀ ਪੀਜੀਆਈ ਭੇਜ ਦਿੰਦੇ ਆ। ਮਤਲਬ ਸਿਵਲ ਹਸਪਤਾਲ ਫਿਰ ਖੁੱਲ੍ਹੇ ਕਾਹਦੇ ਵਾਸਤੇ? ਸਿਰਫ ਰੈਫਰ ਕਰਨ ਵਾਸਤੇ ਖੁੱਲ੍ਹੇ ਆ।
ਅੱਜ ਇਹ ਬਜ਼ੁਰਗ ਵਿਚਾਰਾ ਅੱਜ ਇਹ ਦੁਸਹਿਰੇ ਤੇ ਉਸ ਹੈਲਥ ਡਿਪਾਰਟਮੈਂਟ ਦੇ ਰਾਵਣ ਨੂੰ ਪੁੱਛ ਰਿਹਾ ਵੀ ਉਹ ਰਾਮ ਜੀ ਕਿੱਥੇ ਨੇ ਭਾਈ? ਔਰ ਡਾਕਟਰ ਜਿਹਨੂੰ ਰਾਮ ਜੀ ਕਹਿੰਦੇ ਸੀ, ਜਿਹਨੂੰ ਰੱਬ ਕਹਿੰਦੇ ਸੀ, ਜਿਹੜੇ ਡਾਕਟਰ ਹੱਥ ਲਾ ਕੇ ਆਰਾਮ ਕਰ ਦਿੰਦੇ ਸੀ ਬੰਦੇ ਨੂੰ, ਉਹਨੂੰ ਲੋਕ ਰੱਬ ਕਹਿੰਦੇ ਸੀ। ਅੱਜ ਦਾ ਡਾਕਟਰ ਸਿਰਫ ਰੈਫਰ ਕਰ ਰਿਹਾ, ਅੱਜ ਦਾ ਡਾਕਟਰ ਸਿਰਫ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਅੱਜ ਦਾ ਅਫਸਰ ਉੱਥੇ ਬੈਠ ਕੇ ਸਿਰਫ FIRਾਂ ਦੇ ਜਿਹੜੀਆਂ MLRਾਂ ਵਾ ਲੜਾਈ ਝਗੜੇ ਵਾਲੀਆਂ, ਇਹ 26 ਦਾ ਪਰਚਾ, ਇਹ 302 ਦਾ ਪਰਚਾ ਜੀ, ਇਹ 307 ਦਾ ਪਰਚਾ ਜੀ, ਇਹ 25 ਦਾ ਪਰਚਾ, ਇਹ ਮੰਨ ਲਓ 23 24 ਦਾ ਪਰਚਾ, ਇਹ LR ਮਾਰਾਂ ਕੱਟਣ ਵਾਸਤੇ ਸਰਕਾਰੀ ਹਸਪਤਾਲਾਂ 'ਚ ਡਾਕਟਰ ਬੈਠੇ ਆ ਬਸ। ਭਰਾਵੋ, ਜੇ ਤੁਹਾਡੇ ਹਸਪਤਾਲ 'ਚ ਪਏ ਮਰੀਜ਼ ਦੇ ਕੀੜੇ ਪੈ ਗਏ, ਫਿਰ ਉਸ ਤੋਂ ਵੱਡੀ ਬੇਸ਼ਰਮੀ, ਚਲੋ ਜੇ ਅਣਗਹਿਲੀ ਹੋ ਗਈ, ਪੈ ਗਏ ਕੀੜੇ, ਫਿਰ ਘੱਟੋ ਘੱਟ ਉਸ ਅਣਗਹਿਲੀ ਨੂੰ ਮਾੜਾ ਜਿਹਾ ਤਾਂ ਦੱਬ ਲਓ, ਫਿਰ ਉਹਦੇ ਕੀੜੇ ਤਾਂ ਕੱਢ ਦਿਓ, ਸਾਫ਼ ਤਾਂ ਕਰ ਦਿਓ। ਉਵੇਂ ਹੀ ਕਹੇ ਕੀੜੇ ਪਏ ਹੋਣ ਦੇ ਬਾਵਜੂਦ ਉਹਨੂੰ ਛੁੱਟੀ ਦੇਤੀ, ਉਹਨੂੰ ਰੈਫਰ ਕਰਤਾ। ਭੈਣੇ, ਕਿੰਨੇ ਕੁ ਦਿਨਾਂ ਤੋਂ ਦਾਖਲ ਸੀ ਉੱਥੇ?
ਰਾਤ ਨੂੰ ਕਰਵਾਇਆ ਜੀ, ਰਾਤ ਨੂੰ ਕਰਵਾਇਆ, ਸਵੇਰੇ ਫਿਰ ਉਹਨਾਂ ਨੇ ਰੈਫਰ ਕਰਤਾ। ਔਰ ਇਹ ਲੜਕੀ ਨੇ ਹੀ ਸਵੇਰੇ ਐਂਬੂਲੈਂਸ ਵਿੱਚ ਹੀ ਇਹਨੂੰ ਪੱਟੀ ਪੁੱਟੀ ਕੀਤੀ ਤੇ ਮਤਲਬ ਆਉਣ ਲਈ ਅਸੀਂ ਬੈਠਣਾ ਸੀ ਵਿੱਚ, ਉਹਦੇ ਕਰਕੇ ਥੋੜੇ ਕੀੜੇ ਥੱਲੇ ਸੁੱਟੇ।
ਹਸਪੀਟਲ ਤੋਂ ਬਾਹਰ ਕੀਤਾ ਫਿਰ ਅਸੀਂ।
ਤੁਸੀਂ ਮੈਡੀਕਲ ਸਟਾਫ ਹੋ ਭੈਣੇ?
ਨਹੀਂ, ਨਾਲ ਹੀ ਹੈ, ਮੇਰੇ ਨਾਲ ਹੀ।
ਉੱਦਾਂ ਹੀ?
ਹਾਂਜੀ, ਸੇਵਾ।
ਅੱਛਾ, ਸਮਾਜ ਸੇਵਾ ਜੀ।
ਸਮਾਜ ਸੇਵਾ, ਹਾਂਜੀ।
ਦੇਖੋ, ਇਹ ਭੈਣਾਂ ਸਾਡੀਆਂ ਸਮਾਜ ਸੇਵਾ, ਕੋਈ ਮੈਡੀਕਲ ਇਹਨਾਂ ਦੀ ਹਿਸਟਰੀ ਨਹੀਂ ਹੈਗੀ ਵੀ ਕੋਈ ਇਹ ਡਾਕਟਰ ਜਾਂ ਕੋਈ ਨਰਸਿੰਗ ਸਟਾਫ ਨਹੀਂ। ਇਹ ਪੱਟੀਆਂ ਕਰ ਸਕਦੀਆਂ, ਇਹ ਕੀੜੇ ਕੱਢਣ ਦਾ ਉਪਰਾਲਾ ਕਰ ਸਕਦੀਆਂ, ਤਾਂ ਉਹ ਜਿਹੜੇ ਸਪੈਸ਼ਲ ਡਾਕਟਰ ਸੀ ਉੱਥੇ, ਉਹਨਾਂ ਨੇ ਕਿਉਂ ਨਹੀਂ ਕੱਢੇ? ਔਰ ਇਹਨਾਂ ਨੇ ਜੇ ਐਡਮਿਟ ਕਰਾਇਆ ਹਸਪੀਟਲ ਦੇ ਵਿੱਚ ਪੇਸ਼ੈਂਟ ਨੂੰ, ਤੇ ਉਹਨੂੰ ਚਲੋ ਰੈਫਰ ਕਰਨਾ ਸੀ ਉਹਨਾਂ ਨੇ, ਕਰ ਦਿੰਦੇ, ਪਰ ਇਨਸਾਨੀਅਤ ਦੇ ਨਾਤੇ ਫਸਟ ਏਡ ਤਾਂ ਦੇ ਦਿੰਦੇ, ਇੱਕ ਪੱਟੀ ਤਾਂ ਕਰ ਦਿੰਦੇ, ਕੀੜੇ ਤਾਂ ਕੱਢ ਕੇ ਜ਼ਖਮ ਤਾਂ ਸਾਫ਼ ਕਰ ਦਿੰਦੇ, ਡਾਈਪਰ ਤਾਂ ਲਾ ਦਿੰਦੇ। ਨੰਗਾ ਹੀ ਭੇਜਤਾ ਵਾਪਸ। ਆਹ ਇੱਕ ਪਰਚਾ ਕੱਟਤਾ, ਆ ਪਰਚੇ ਤੇ ਪਤਾ ਨਹੀਂ ਕੀ ਲਿਖਿਆ ਹੋਇਆ, ਤੁਸੀਂ ਪੜ੍ਹ ਲਓ। ਤੇ ਇਹ ਰੈਫਰ ਵੀ ਮੈਨੂੰ ਲੱਗਦਾ ਸਾਡੇ ਮਨੁੱਖਤਾ ਦੀ ਸੇਵਾ ਤੇ ਨਹੀਂ ਕਰਤਾ।
ਹਾਂਜੀ।
ਦੇਖੋ, ਇੱਕ ਪ੍ਰਾਈਵੇਟ NGO ਨੂੰ ਰੈਫਰ ਕਰ ਰਹੇ ਨੇ। ਮੈਂ ਉੱਥੋਂ ਦੇ ਸਟਾਫ ਦੇ ਅਸੀਂ ਖਿਲਾਫ ਨਹੀਂ, EMPLOYEES ਨੇ ਜਿਹੜੇ ਉਹ ਸਾਡੇ ਵੀ ਸਤਿਕਾਰਯੋਗ ਨੇ, ਉਹਨਾਂ ਦੇ ਹੱਥ ਕੁਝ ਵੀ ਨਹੀਂ, ਉਹਨਾਂ ਦੇ ਹੱਥਾਂ ਦੇ ਵਿੱਚ ਤਾਂ ਇਹ ਵੀ ਹੈ ਨਹੀਂ, ਮੈਨੂੰ ਲੱਗਦਾ ਪੱਟੀਆਂ ਦਾ ਸਮਾਨ ਵੀ ਹੈ ਨਹੀਂ ਉਹਨਾਂ ਕੋਲੇ, ਤੇ ਨਹੀਂ ਤਾਂ ਇਨਸਾਨੀਅਤ ਨਾਤੇ ਉਹ ਪੱਟੀ ਤਾਂ ਕਰ ਹੀ ਦਿੰਦੇ। ਉਹਨਾਂ ਕੋਲੇ ਪੱਟੀਆਂ ਦਾ ਸਮਾਨ ਵੀ ਹੈ ਨਹੀਂ।
ਜੋਤੀ ਨੇ ਕਰੀਆਂ ਸਰ ਸਾਰੀਆਂ ਇਹਨੇ ਕਰੀਆਂ।
ਇਹ ਭੈਣ ਨੇ, ਜੋਤੀ ਨੇ ਪੱਟੀਆਂ ਕੀਤੀਆਂ।
ਐਂਬੂਲੈਂਸ 'ਚ ਹੀ ਕਰੀਆਂ ਜੀ, ਐਂਬੂਲੈਂਸ ਦਾ ਸਮਾਨ।
ਐਂਬੂਲੈਂਸ ਦੇ ਵਿੱਚ।
ਐਂਬੂਲੈਂਸ ਦੇ ਵਿੱਚ ਹੀ ਪੱਟੀਆਂ ਕੀਤੀਆਂ ਇਹਨਾਂ ਦੇ ਨਾਲ ਕੀਤੀਆਂ।
ਇਹ ਵੀਰ ਜੀ ਆ ਸਾਡੇ, ਇਹਨਾਂ ਦਾ ਧੰਨਵਾਦ ਹੈ, ਐਂਬੂਲੈਂਸ ਲੈ ਕੇ ਆਏ ਨੇ ਇੱਥੇ। ਔਰ ਆ ਇੱਕ ਦਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ, ਇਹ OPD slip. ਔਰ ਤੁਸੀਂ ਸੋਚੋ ਵੀ ਕੱਲ ਦਾ ਦਾਖਲਾ, ਕੱਲੀ OPD slip ਹੀ ਹੈ ਇੱਕ, ਇਹਦੇ ਵਿੱਚ ਕੋਈ ਡਿਸਚਾਰਜ ਰਿਕਾਰਡ ਨਹੀਂ ਵੀ ਇਹਨੂੰ ਦਾਖਲ ਨਹੀਂ ਕੀਤਾ ਉਹਨਾਂ ਨੇ, OPD base ਤੇ ਹੀ ਭੇਜਤਾ ਔਰ 24 ਘੰਟੇ ਉੱਥੇ ਰੱਖਿਆ, OPD base ਤੇ ਹੀ ਲਾਓ, ਐਡਮਿਟ ਹੀ ਨਹੀਂ ਕੀਤਾ ਪੇਸ਼ੈਂਟ, ਹਵਾ 'ਚ ਹੀ ਰੱਖਿਆ।
ਬਾਈ, ਕੀ ਫਾਇਦਾ ਆਪਾਂ ਐਵੇਂ ਹੀ ਆ ਰਾਵਣ ਫੂਕੀ ਜਾਂਦੇ ਆ, ਜਿਹੜਾ ਉਹ ਤ੍ਰੇਤੇ ਦੇ ਸਮੇਂ 'ਚ ਆਇਆ ਸੀ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ। ਰਾਵਣ ਤਾਂ ਸਾਡੇ ਵਿੱਚ ਹੀ ਬੈਠੇ ਆ ਬਾਈ। ਆ ਰਾਵਣ ਹੀ ਆ ਦਾ ਹੈਲਥ ਦਾ ਪੰਜਾਬ ਹੈਲਥ ਕਾਰਪੋਰੇਸ਼ਨ, ਇਹ ਜਿਹੜਾ ਸਿਸਟਮ ਹੈ ਰਾਵਣ ਹੀ ਆ, ਇਹ ਅੱਜ ਦਾ ਰਾਵਣ ਹੀ ਆ ਇਹ ਹੈਲਥ ਡਿਪਾਰਟਮੈਂਟ। ਪਤਾ ਨਹੀਂ ਕਿੰਨੇ ਮਰੀਜ਼ ਅਸੀਂ ਪੀਜੀਆਈ ਵਾਲਿਆਂ ਦੇ ਸਿੱਟੇ ਹੋਏ ਚੱਕ ਕੇ ਲੈ ਕੇ ਆਏ, ਕਿੰਨੇ ਮਰੀਜ਼ ਅਸੀਂ ਰਜਿੰਦਰਾ ਹਸਪੀਟਲ ਦੇ ਸਿੱਟੇ ਹੋਏ ਚੱਕ ਕੇ ਲੈ, ਉਹਨਾਂ ਦੇ ਕੰਬਲ ਵੀ ਉੱਤੇ ਹੀ ਹੁੰਦੇ ਸੀ, ਹਸਪਤਾਲ ਦਾ ਉੱਤੇ ਨਾਮ ਲਿਖਿਆ ਹੁੰਦਾ ਸੀ, ਉਹਨਾਂ ਦੇ ਨੀਡਲਸ ਲੱਗੀਆਂ ਹੁੰਦੀਆਂ ਸੀ ਔਰ ਉਹਨਾਂ ਦੇ ਕੋਲੇ ਉਹਨਾਂ ਦੀਆਂ ਪਰਚੀਆਂ ਪਈਆਂ ਹੁੰਦੀਆਂ ਹਸਪਤਾਲ ਦੀਆਂ। ਆਪਣੇ ਮੁਲਾਜ਼ਮਾਂ ਨੂੰ ਰਾਤ ਨੂੰ ਭੇਜ ਕੇ ਆਟੋ 'ਚ ਪਾ ਕੇ ਦੂਰ ਨੇੜੇ ਸੁੱਟ ਦਿੱਤਾ ਜਾਂਦਾ। ਇੱਕ ਬੰਦੇ ਦੀਆਂ ਲੱਤਾਂ ਵੱਢੀਆਂ ਹੋਈਆਂ, ਬਾਹਾਂ ਵੱਢੀਆਂ ਹੋਈਆਂ, ਉਹਨੂੰ ਪਟਿਆਲੇ ਰਜਿੰਦਰਾ ਹਸਪੀਟਲ ਤੋਂ ਕੱਢ ਕੇ 20 ਕਿਲੋਮੀਟਰ ਦੂਰ ਪੁਲ ਥੱਲੇ ਛੱਡਿਆ, ਜਿੱਥੇ ਉਹਨੂੰ ਕੁੱਤੇ ਖਾਣ ਲੱਗੇ। ਅੱਜ ਤੋਂ 2-3 ਸਾਲ ਪੁਰਾਣੀ ਗੱਲ ਆ। ਉਹਦੇ ਕੋਲੇ ਲਾਲ ਰੰਗ ਦਾ ਕੰਬਲ ਜਿਹਦੇ ਤੇ ਰਜਿੰਦਰਾ ਹਸਪੀਟਲ ਲਿਖਿਆ ਸੀ, ਉੱਥੋਂ ਲੈ ਕੇ ਆਏ ਸੀ ਉਹਨੂੰ ਬਾਈ। ਸਾਡੇ ਕੋਲੇ 4 ਕੁ ਮਹੀਨੇ ਰਿਹਾ, ਵਿਚਾਰਾ ਪੂਰਾ ਹੋ ਗਿਆ। ਅੱਜ ਸ਼ੰਕਰ ਦਾ ਵੀ ਪਾਣੀ ਮੰਗਾਏ ਤੱਕ ਉੱਥੋਂ, ਅੱਜ ਸ਼ੰਕਰ ਦਾ ਵੀ ਲਗਭਗ ਉਹੀ ਹਾਲ ਹੋਣਾ ਸੀ ਜੇ ਭੈਣਾਂ ਨਾ ਲੈ ਕੇ ਆਉਂਦੇ। ਧੰਨਵਾਦ ਆ ਇਹਨਾਂ ਮੇਰੀਆਂ ਭੈਣਾਂ ਦਾ ਜਿਨ੍ਹਾਂ ਨੇ।
ਵੀਰ ਜੀ, ਅਸੀਂ ਤਾਂ ਰਾਤ ਨੂੰ ਵੀ ਇਹਨਾਂ ਨੂੰ 2-2, 2:30-2:30 ਵਜੇ ਤੱਕ ਅਸੀਂ ਹਸਪੀਟਲ ਰਹਿ ਰਹਿ ਕੇ ਦੇਖ, 2:30 ਵਜੇ ਅਸੀਂ ਘਰੇ ਜਾਂਦੇ ਸੀਗੇ।
2:30 ਵਜੇ ਘਰ ਜਾਂਦੇ ਸੀ ਅਸੀਂ, 2 ਵਜੇ ਇਹਨੂੰ ਚੁੱਕ ਕੇ ਉੱਥੇ ਪਾਣਾ, ਜਿਹੜੀਆਂ ਉੱਥੇ ਥੜੀਆਂ ਬਣੀਆਂ ਉੱਥੇ ਪਾਣਾ, ਉਹਨਾਂ ਦੀਆਂ ਮਿੰਨਤਾਂ ਵੀ ਕੀਤੀਆਂ।
ਕਿੰਨੇ ਕੁ ਦਿਨਾਂ ਦੀ ਗੱਲ ਆ ਭੈਣ ਜਿਹੜਾ ਤੁਸੀਂ ਇਹਨੂੰ ਜਾਣਦੇ?
ਹਫਤਾ ਹੋ ਗਿਆ ਸਰ।
ਹਫ਼ਤੇ ਤੋਂ।
ਇੱਕ ਹਫ਼ਤੇ ਤੋਂ ਹਸਪੀਟਲ 'ਚ ਪਿਆ ਜੀ।
ਇੱਕ ਹਫ਼ਤੇ ਤੋਂ ਅਸੀਂ ਲਗਾਤਾਰ ਇਹਨਾਂ ਕੋਲ ਜਾ ਰਹੇ ਹਾਂ, ਲਗਾਤਾਰ ਅਸੀਂ।
ਔਰ ਐਡਮਿਟ ਵੀ ਹਫ਼ਤੇ ਤੋਂ ਕਰਾ ਰਹੇ ਹੋ?
ਕੱਲ ਕਰਵਾਇਆ ਮਸਾਂ ਹੀ।
ਨਹੀਂ, ਐਡਮਿਟ ਤਾਂ ਰਾਤੀ ਬਹੁਤ ਤਰਲੇ ਮਿੰਨਤਾਂ ਕਰਕੇ ਅਸੀਂ ਕਰਵਾਇਆ, ਉਹ ਵੀ ਉਹਨਾਂ ਨੇ ਮਸੀ ਨਹੀਂ, ਮਸੀ ਇੱਕ ਡ੍ਰਿਪ ਉਹਨਾਂ ਨੇ ਲਾਈ ਆ।
ਤਾਂ ਉਹ ਕਰਦੇ ਨਹੀਂ ਸੀ।
ਉਸ ਤੋਂ ਬਾਅਦ ਸਵੇਰੇ ਅਸੀਂ ਫੇਰ ਆ ਕੇ ਦੇਖਿਆ, ਕੁਝ ਵੀ ਨਹੀਂ, ਤੜਫ ਰਿਹਾ, ਇੰਨੇ ਇੰਨੇ ਕੀੜੇ ਚੱਲ ਰਹੇ। ਮੈਂ ਖੁਦ ਆਪ ਆਪਣੇ ਹੱਥਾਂ ਨਾਲ ਇਹਨਾਂ ਦੇ ਕੀੜੇ ਕੱਢੇ ਆ।
ਬਸ ਔਰ ਦੋ ਬਸ ਬਸ।
ਦੇਖੋ, ਇੰਨੀ ਇਨਸਾਨੀਅਤ ਮਰ ਚੁੱਕੀ ਹੈ ਇਹਨਾਂ ਦੀ।
ਇਹ ਜਿਹੜੀ ਉਹਨਾਂ ਨੇ ਡ੍ਰਿਪ ਲਾਈ ਆ ਦੇਖੋ, ਉਹ ਵੀ ਉਹਨਾਂ ਨੇ ਓਪੀਡੀ ਬੇਸ ਤੇ ਹੀ ਲਾਤੀ, ਐਡਮਿਟ ਨਹੀਂ ਕੀਤਾ ਇਹਨੂੰ। ਇੰਨੀਆਂ ਮਿਹਨਤਾਂ ਕਰਕੇ ਇਹਨਾਂ ਭੈਣਾਂ ਨੇ ਦਾਖਲ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਦਾਖਲ ਫਿਰ ਵੀ ਨਹੀਂ ਕੀਤਾ।
हाँ, क्या क्या बोला?
ਆ ਭੈਣੇ, ਆ ਫੜਿਓ ਭੈਣੇ ਪਰਚੀ, ਉਦੋਂ ਜਮ੍ਹਾਂ
बस।
ਕੱਟ ਕੇ ਬਣਾ ਲਾ,
कौन सी बस? कौन सी बस है? कहाँ पे छोड़े?
ਲੰਬੀ ਹੋ ਜਾਏਗੀ, ਕੱਟ ਕੇ ਬਣਾ।
कहाँ जाना है बाबा, बोलो।
बताओ।
पानी पीना है? हाँ, गांव कहाँ पे है तुम्हारा गांव?
बताओ, बताओ, उधर बताओ, ਵੀਰ ਜੀ ਨੂੰ ਬਤਾਓ।
ਆ ਦੇਖੋ ਜੀ, ਬਜ਼ੁਰਗ ਦੇ ਕੀੜੇ ਪਏ ਹੋਏ ਸਾਰੇ। ਆਹ ਸਾਰਾ ਪੁੜਾ ਕੀੜੇ ਹੀ ਕੀੜੇ ਭਰੇ ਹੋਏ ਆ, ਕੀੜੇ ਕੀੜੇ ਆ ਵਿੱਚ। ਦੇਖੋ ਆਹ ਕੀੜੇ ਕੁਲਬਲ ਕੁਲਬਲ ਕਰਦੇ ਫਿਰਦੇ ਆ ਕੀੜੇ।
ਸਾਹਮਣੇ ਦਿਖਾ।
ਹੋਰ ਵੀ ਜ਼ਖਮ ਆ ਜੀ ਕੋਈ
ਹਾਂਜੀ, ਸਾਰੇ ਬਾਂਹ ਤੇ
ਇੱਕ ਬਾਂਹ ਤੇ ਆਈ ਸੀ, ਬਾਂਹ ਤੇ।
ਇਸ ਤੇ?
ਵੀ।
ਆਹ ਬਾਂਹ 'ਚ ਵੀ ਹੈਗੇ ਨੇ।
ਆ ਦੇਖੋ, ਆ ਖੁੱਡ ਕੀੜਿਆਂ ਦੀ ਹੈ ਕਿੱਡੀ ਵੱਡੀ।
ਇਹਦੇ 'ਚ ਵੀ ਆਹ ਕੀੜਾ ਆ ਗਿਆ।
कोई नहीं अंकल, अभी ठीक हो जाओगे।
नहीं भाई, नहीं भाई, नहीं भाई, भाई मजबूर हो गया।
कोई बात नहीं, कोई बात नहीं।
अब नहीं भाई, अभी जान दे भाई, अब मजबूर हो गया मैं।
नहीं, नहीं, कोई बात नहीं।
हाँ भाई।
ਬਸ ਜੀ, ਧੰਨਵਾਦ।
कुछ नहीं, कुछ नहीं करेंगे।
ਬਾਬਾ, ਦੇਖਣਾ ਹੀ ਹੈ, ਜ਼ਖਮ ਹੀ ਦੇਖਣੇ ਆਪਾਂ। ਬਸ ਬਾਪੂ, ਢੱਕ ਤਾ, ਢੱਕ।
ਵਾਹਿਗੁਰੂ ਜੀ।
मजबूर भाई।
शंकर दादा, कोई बात नहीं, फिक्र मत करो, हॉस्पिटल दाखिल कराएंगे, आपका इलाज हो जाएगा, ठीक है? कोई बात नहीं। ਐਂ ਚੀਕਾਂ ਮਾਰਦਾ ਹਸਪਤਾਲ 'ਚ ਪਿਆ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਵੀ ਬਾਂਹ ਨਹੀਂ ਫੜੀ। ਹੁਣ ਘੱਟੋ ਘੱਟ 70-80 ਕਿਲੋਮੀਟਰ ਚੱਲ ਕੇ ਭੈਣਾਂ ਇੱਥੇ ਆਈਆਂ ਲੈ ਕੇ ਬਾਪੂ ਸ਼ੰਕਰ ਨੂੰ ਵਿਚਾਰੇ। ਅਰਦਾਸ ਕਰਿਓ, ਜੇ ਇਹਨੂੰ ਕੋਈ ਪਹਿਚਾਣਦਾ, ਬਾਪੂ ਦਾ ਚਿਹਰਾ ਧਿਆਨ ਨਾਲ ਦੇਖਿਓ ਜਰੂਰ, ਤਾਂ ਵੀਡੀਓ ਵੀ ਸ਼ੇਅਰ ਕਰਿਓ। ਜੇ ਕੋਈ ਪਛਾਣਦਾ ਤਾਂ ਸਾਡੇ ਨੰਬਰ ਸਕਰੀਨ ਤੇ ਵੀ ਦਿੱਤੇ ਹੋਏ ਆ ਤੇ 9780300071, 82848 ਤੇ 00071, ਇਹਨਾਂ ਨੰਬਰਾਂ ਤੇ ਸੰਪਰਕ ਵੀ ਕਰਿਓ ਜੇ ਕੋਈ ਬਾਪੂ ਜੀ ਦੇ ਚਿਹਰੇ ਨੂੰ ਪਛਾਣਦਾ, ਤਾਂ ਜੋ ਆਪਾਂ ਇਹਦੇ ਪਰਿਵਾਰ ਤੱਕ ਪਹੁੰਚ ਕਰ ਸਕੀਏ ਔਰ ਸਾਡੇ ਸਿਸਟਮ ਨੂੰ ਥੋੜ੍ਹੀ ਜਿਹੀ ਅਕਲ ਆਵੇ, ਉਹਨਾਂ ਨੂੰ ਵੀ ਘੱਟੋ ਘੱਟ ਇਹ ਸਮਝ ਆਵੇ ਵੀ ਜੇ ਤੁਹਾਨੂੰ ਐਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਹੋ ਤੁਸੀਂ, ਫਿਰ ਲਾਹਨਤ ਆ ਤੁਹਾਡੇ ਤੇ ਜੇ ਤੁਸੀਂ ਆਪਣੀ ਡਿਊਟੀ ਵੀ ਨਹੀਂ ਪੂਰੀ ਕਰ ਪਾ ਰਹੇ। ਇਨਸਾਨ ਕੀੜਿਆਂ ਨਾਲ ਖਾਧਾ ਗਿਆ, ਤੁਸੀਂ ਛੁੱਟੀ ਦੇ ਰਹੇ ਹੋ ਉਹਨੂੰ, ਪੱਟੀ ਤੱਕ ਨਹੀਂ ਕਰ ਸਕੇ। ਭੈਣੇ, ਤੁਹਾਡਾ ਕੀ ਨਾਮ ਆ?
ਬਲਜੀਤ।
ਤੁਹਾਡਾ ਭੈਣੇ? ਤੁਹਾਡਾ ਭੈਣ ਜੀ? ਨੀਲਮ। ਨੀਲਮ ਭੈਣ, ਅੱਗੇ ਨੂੰ ਆਇਓ। ਤੁਹਾਡਾ ਵੀਰੇ ਪਿੱਛੇ ਨੂੰ ਮਾੜਾ ਦੇਖੋ। ਇਹ ਤਿੰਨੋਂ ਭੈਣਾਂ ਆਈਆਂ ਲੈ ਕੇ ਦੇਖੋ ਰਾਜਪੁਰੇ। ਇਹ ਵੀਰੇ, ਤੁਹਾਡਾ ਕੀ ਨਾਂ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਬਾਪੂ ਨੂੰ ਤੰਦਰੁਸਤੀ ਬਖਸ਼ੇ। ਕਰਿਓ ਅਰਦਾਸ ਬੇਨਤੀ, ਸ਼ੇਅਰ ਵੀ ਕਰਿਓ ਤਾਂ ਜੋ ਬਾਪੂ ਦਾ ਕੋਈ ਘਰ ਪਰਿਵਾਰ ਲੱਭ। ਆਪਣੇ ਆਸ-ਪਾਸ ਨਿਗਾਹ ਮਾਰਿਆ ਕਰੋ, ਇਨਸਾਨ ਆ ਤਾਂ ਇਨਸਾਨ ਹੋਣ ਦਾ ਫਰਜ਼ ਵੀ ਨਿਭਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਭੈਣੇ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।